ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਬੁੱਗਾ, ਜ਼ਿਲ੍ਹਾ ਤਹਿਸੀਲ ਸ੍ਰੀ ਤਰਨਤਾਰਨ ਸਾਹਿਬ। ਤਰਨਤਾਰਨ ਸਾਹਿਬ ਦੇ ਬਿਲਕੁਲ ਨਜ਼ਦੀਕ ਕੋਈ ਦੋ ਤਿੰਨ ਕਿਲੋਮੀਟਰ ਦੀ ਦੂਰੀ ਤੇ ਪਿੰਡ ਬੁੱਗਾ। ਭਾਜੀ ਸਵਰਨ ਸਿੰਘ ਉਹਨਾਂ ਦੇ ਫਾਰਮ ਤੇ ਆਏ ਆ ਦੋਸਤੋ। ਵੀਰ ਕਰਨ ਆਪਣੇ ਨਾਲ ਹੋਊਗਾ, ਪੂਰੀ ਡਿਟੇਲ ਆਪਾਂ ਇਹਨਾਂ ਤੋਂ ਲੈ ਕੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰ ਦਈਦੀ ਆ। ਰੂਟੀਨ ਦੇ ਵਿੱਚ ਕਿਸਾਨ ਵੀਰੋ ਪਸ਼ੂ ਇਸ ਕਿੱਲੇ ਤੇ ਆਉਂਦੇ ਰਹਿੰਦੇ ਆ। ਨਾਲ ਲੱਗਦੇ ਪਿੰਡ ਚੁਤਾਲਾ, ਬਲੀਪੁਰ, ਪਲਾਸੌਰ, ਇਹ ਪਿੰਡ ਬਿਲਕੁਲ ਨੇੜੇ ਨੇੜੇ ਦੇ ਆ। ਸੋ ਲਾਈਵ ਲੋਕੇਸ਼ਨ ਲਾ ਕੇ ਵੀ ਤੁਸੀਂ ਕੋਈ ਵੀ ਸੱਜਣ ਵੀਰ ਇਸ ਫਾਰਮ ਤੇ, ਇਸ ਜਗ੍ਹਾ ਤੇ ਤੁਸੀਂ ਵਿਜ਼ਿਟ ਕਰ ਸਕਦੇ ਜੇ। ਅੱਜ ਤਰੀਕ ਇੱਕੀ ਜੂਨ ਤੇ ਸਮਾਂ ਕੋਈ ਸ਼ਾਮ ਦੇ ਚਾਰ ਵਜੇ ਦਾ। ਅੱਜ ਇਸ ਵੀਡੀਓ ਦੇ ਵਿੱਚ ਵਹਿੜਾਂ ਆਪਾਂ ਤੁਹਾਨੂੰ ਟੋਟਲ ਚਾਰ ਕੁ ਦਿਖਾਉਣੀਆਂ ਨੇ, ਦੋ ਸੂਈਆਂ ਤੇ ਦੋ ਹੀ ਗੱਭਣ। ਤਾਜ਼ੀਆਂ ਸੂਈਆਂ ਨੇ, ਨਾੜੂ ਤੇ ਬੱਚੇ ਆ ਤੇ ਬੋਲੇ ਤੇ ਆ, ਠੀਕ ਆ ਜੀ। ਬਾਕੀ ਪੂਰੀ ਗੱਲਬਾਤ ਕਰਾਂਗੇ, ਸੋ ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖ ਲਿਆ ਜੇ। ਨਗੀਨੇ ਬੜੇ ਸਾਫ਼ ਸੁਥਰੇ ਹੁੰਦੇ ਆ, ਚੰਗੇ ਸਾਫ਼ ਸੁਥਰੇ ਪਸ਼ੂ ਵੀਰ ਹੋਣੀ ਲੈ ਕੇ ਆਉਂਦੇ ਆ। ਸੋ ਰੂਟੀਨ ਦੇ ਵਿੱਚ ਪੰਜ ਛੇ ਪੰਜ ਛੇ ਨਗ ਜਿਹੜੇ ਆ ਇਸ ਫਾਰਮ ਤੇ ਅਵੇਲੇਬਲ ਹੁੰਦੇ ਨੇ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਕਰਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਵੀਰੇ?
ਠੀਕ ਠਾਕ ਹੋ ਜੀ, ਕਿਰਪਾ ਮਾਲਕ।
ਲੈ ਵੀ ਕਰਨ, ਉਦੋਂ ਵੀ ਆਪਾਂ ਵਹਿੜਾਂ ਪਾਈਆਂ ਸੀ ਪੰਜ ਚਾਰ, ਮਾਲ ਹੋਈ ਸੇ ਹੋ ਗਿਆ ਨਾ?
ਹਾਂਜੀ ਵੀਰ ਜੀ, ਹੋ ਗਿਆ, ਸੇਲ ਹੋ ਗਿਆ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ,
ਤੇ ਵਹਿੜ ਪੂਰੀ ਜ਼ਬਰਦਸਤ ਸੀ, ਵਹਿੜ ਨੇ ਫਿਰ ਪੂਰੀਆਂ ਸਲਾਮਾਂ ਕਰਾਈਆਂ ਕਿ
ਬਹੁਤ ਜ਼ਿਆਦੀਆਂ ਵੀਰ ਜੀ। ਵੈੜ ਤੇ ਵੇਖੀ ਪਹਿਲਿਆਂ ਫੋਨਾਂ ਦੇ ਤੇ ਬਾਅਦ ਚੋਂ ਭੈਣ ਭਰਾਵਾਂ ਦੇ ਫੋਨ ਆਉਂਦੇ ਰਹੇ ਵੀ ਚਲੋ ਜਿਨ੍ਹਾਂ ਨੇ ਲਈ ਨਫਾ ਦੇ ਦਿੰਨੇ ਉਹਨਾਂ ਨੂੰ।
ਆਹ ਆ
ਬਾਕੀ ਉਹ ਵੀ ਵੀਰ ਸ਼ੌਕੀਨ ਸੀ, ਉਹ ਕਹਿੰਦੇ ਨਹੀਂ ਇਹ ਵੇਚਣੀ ਨਹੀਂ ਆ।
ਵੇਚਣ ਵਾਲੇ ਨਹੀਂ, ਘਰੇ ਰੱਖਣ ਵਾਲੇ ਭਰਾ ਲੈ ਕੇ ਗਏ ਆ, ਤਾਂ ਕਰਕੇ ਆ ਫਿਰ।
ਹਾਂਜੀ, ਰੱਖਣ ਵਾਲੇ ਲੈ ਗਏ ਭਰਾ। ਹਾਂਜੀ ਹਾਂਜੀ ਵੀਰ ਜੀ,
ਠੀਕ ਆ, ਨਹੀਂ ਤਾਂ ਇਹੋ ਜਿਹੇ ਪਸ਼ੂਆਂ ਦੀ ਮੈਨੂੰ ਲੱਗਦਾ ਵੀ ਇਸੇ ਕਿੱਲੇ ਦੇ ਉੱਤੇ ਬੋਲੀ ਤੇ ਬੋਲੀ ਲੱਗ ਜਾਂਦੀ ਆ।
ਲੱਗਦੀ ਲੱਗਦੀ ਭਾਜੀ, ਮਿਲਦਾ ਹੀ ਨਹੀਂ ਆ ਪਸ਼ੂ ਇਹੋ ਜਿਹਾ।
ਹਾਂ ਬਿਲਕੁਲ ਬਿਲਕੁਲ।
ਹਾਂਜੀ, ਬਹੁਤ ਘੱਟ ਮਿਲਦਾ ਇਹੋ ਜਿਹਾ।
ਅੱਛਾ ਕਰਨ ਵੀਰੇ, ਅੱਜ ਚਾਰ ਵੈੜਾਂ, ਦੋ ਗੱਬਣ, ਦੋ ਸੂਈਆਂ।
ਹਾਂਜੀ ਵੀਰ ਜੀ।
ਠੀਕ ਆ, ਬਾਕੀ ਚਵਾਈਆਂ ਚੁਵਾਈਆਂ ਦੇ ਓਕੇ ਪੂਰੇ
ਹਾਂਜੀ, ਚੁਆਈਆਂ ਵੀਰ ਜੀ ਓਕੇ ਆ। ਉਹ ਤੇ ਅਜੇ ਸਵੇਰੇ ਤੜਕੇ ਹੀ ਸੂਈ ਆ ਤੇ ਸਵੇਰੇ ਕੱਢੀ ਦੋ ਢਾਈ ਕਿਲੋ ਹੀ ਵੈੜ, ਜੇਰ ਜੂਰ ਪਾਤੀ ਆ ਕੰਪਲੀਟ।
ਆ? ਠੀਕ ਆ
ਚੁਆਈ ਬਹੁਤ ਜ਼ਿਆਦਾ ਚੰਗੀ ਨਿਕਲੀ ਉਹਦੀ ਤੇ ਇਹ ਕੋਈ ਹਫਤੇ ਦੇ ਕਰੀਬ ਹੈਗੀ ਸੂਈ।
ਠੀਕ ਆ। ਲਓ ਵੀ ਜਿਹੜਾ ਮਾਲ ਦੋਸਤੋ ਸੂਇਆ ਸਵਾਇਆ ਉਹਦੇ ਆਪਾਂ ਬਿਲਕੁਲ ਚਵਾਈ ਤੁਹਾਨੂੰ ਜ਼ਰੂਰ ਦਿਖਾ ਦਿਆਂਗੇ। ਕਿਸੇ ਭਰਾ ਨੇ ਆਨਲਾਈਨ ਵੀ ਸੌਦਾ ਕਰਨਾ ਹੁੰਦਾ। ਵੱਡੀ ਹਾਈਟ ਕੱਦ ਦੇ ਵਿੱਚ ਐਚ ਐਫ ਬਰੀਡ ਦੀ ਤੁਹਾਨੂੰ ਇੱਕ ਵੈੜ ਦਿਖਾ ਰਹੇ ਆ। ਇਹ ਕਦੋਂ ਦੀ ਸੂਈ ਆ?
ਇਹਨੂੰ ਵੀਰ ਜੀ ਅਜੇ ਸੱਤਵਾਂ ਦਿਨ ਹੋ ਗਿਆ, ਛੇਵਾਂ ਸੱਤਵਾਂ ਦਿਨ।
ਲਓ ਵੀ ਛੇਆਂ ਸੱਤਾਂ ਦਿਨਾਂ ਦੀ ਕਿਸਾਨ ਵੀਰੋ ਇਹ ਵੈੜ ਸੂਈ ਆ।
ਹਾਂਜੀ, ਇਹ ਸੂਆ ਵੀਰ ਜੀ ਤੀਜਾ ਜੇ ਵੈੜ।
ਸੂਬਿਆਂ ਚ ਕਿਵੇਂ ਆ? ਲਓ ਜੀ ਤੀਜਾ ਸੂਆ ਆ, ਕਰੋ ਚੈੱਕ। ਸੋ ਫਾੜੀ ਵਾਲਾ ਬਿਲਕੁਲ ਲੇਵਾ ਕਰਮ ਵਾਲੀ ਦਾ ਤੇ ਥਣ ਮੁੱਠੀ ਮੁੱਠੀ ਆ। ਤੇ ਇਸ ਵਕਤ ਕਿੰਨੇ ਕੁ ਦੁੱਧ ਤੇ ਆ?
ਵੀਰ ਜੀ ਇਸ ਵਕਤ ਬਾਈ ਤੇਈ ਕਿਲੋ ਦੁੱਧ ਤਿਆਰ ਆ ਹਾਜ਼ਰ ਜਿਹੜਾ ਵਾ।
ਬਾਈ ਤੇਈ ਕਿਲੋ।
ਹਾਂਜੀ, ਇਹ ਆਪਾਂ ਪਿਛਲੀ ਵੀਡੀਓ 'ਚ ਵੀ ਵੈੜ ਪਾਈ ਸੀ।
ਠੀਕ ਹੈ ਵੀਰੇ, ਠੀਕ ਹੈ ਜੀ।
ਹਾਂਜੀ, ਤੇ ਉਦੋਂ ਵੀ ਚਲੋ ਸੌਦਾ ਹੁੰਦਾ ਫਿਰਦਾ ਸੀ ਤੇ ਉਦੋਂ ਸਾਰਾ ਸੋਲਾਂ ਸਤਾਰਾਂ ਕਿਲੋ ਦੁੱਧ ਹੀ ਗਾਂ ਕੋ, ਤੇ ਹੁਣ ਬਾਈ ਤੇਈ ਕਿਲੋ ਦਿਨੇ ਦਿਨੇ ਟਾਪ ਲਾਉਂਦੀ ਆਉਂਦੀ ਵੈੜ ਦੁੱਧ ਦੀ।
ਆ ਹੂੰ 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 ਬਾਕੀ ਇਹ ਜਿਹੜਾ ਹੁਣ ਆਪਾਂ ਦੁੱਧ ਦੱਸਿਆ ਚਵਾਵਾਂਗੇ ਆਪਾਂ।
ਹੁਣ ਵੀਰ ਜੀ ਚਵਾਵਾਂਗੇ ਦੋ ਟਾਈਮ ਤਿੰਨ ਟਾਈਮ ਕੋਈ ਵੀਰ ਜਾਵੇ ਆਪਣੇ ਘਰ।
ਮਗਰ ਵੱਛੀ ਕਿ ਵੱਛਾ?
ਮਗਰ ਵੱਛੀ ਜੇ ਵੀਰ ਜੀ।
ਲਓ ਜੀ ਮਗਰ ਦੇ ਵੱਛੀ ਆ। ਠੀਕ ਹੈ ਜੀ। ਪਿਛਲੀ ਵੀਡੀਓ ਦੇ ਵਿੱਚ ਆਪਾਂ ਫਿਲਮਾਈ ਸੀਗੀ, ਵਿਖਾਈ ਸੀ ਇਹ ਵੈੜ।
ਨਾੜੂ ਦੇ ਬੱਚਾ ਤੁਸੀਂ ਦੇਖ ਰਹੇ ਜੇ। ਉਦੋਂ ਤਕਰੀਬਨ ਕੋਈ ਸਤਾਰਾਂ ਕੁ ਕਿਲੋ ਦਾ ਵੇਰਵਾ ਪਾਇਆ ਸੀ ਬੋਲੇ ਬੂਲੇ ਦਾ, ਅੱਜ ਬਾਈ ਕਿਲੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ। ਤੇ ਕੱਦ ਹਾਈਟ ਜਿੱਦਾਂ ਕਿ ਫਾਰਮ ਵਾਲੀਆਂ ਸ਼ੈੱਡ ਵਾਲੀਆਂ ਵਹਿੜਾਂ ਆਪਾਂ ਵੇਖਦੇ ਆ, ਓਡੀ ਹਾਈਟ ਕੱਦ ਆ, ਫੁੱਲ ਵੱਡੀ। ਇਧਰੋਂ ਤੁਹਾਨੂੰ ਆਪਾਂ ਬਹਿਣੀ ਵਾਲੇ ਪਾਸੇ ਇੱਕ ਵਾਰੀ ਥਣ ਤੁਹਾਨੂੰ ਵਿਖਾ ਦਿੰਦੇ ਆ। ਆਹ ਦੇਖੋ ਜੀ। ਸੋ ਚਾਹੇ ਕੋਈ ਫਾਰਮਰ ਫਾਰਮ ਵਾਲਾ ਭਰਾ ਆਪਣਾ, ਠੀਕ ਹੈ ਜੀ, ਮਸ਼ੀਨੀ ਚਵਾਈ ਕਰ ਲੇ, ਚਾਹੇ ਦੋ ਪਾਸੇ ਬੈਠ ਕੇ ਚਵਾਈ ਕਰ ਲਿਆ ਜੇ, ਤੇ ਹੱਥੀਂ ਚਵਾਈ ਦਾ ਥਣ ਵੀ ਜਿਹੜਾ ਈਜ਼ੀਲੀ ਤੁਸੀਂ ਚਵਾਈ ਕਰ ਲਓਗੇ।
ਥਣ ਤੇ ਵੀਰ ਜੀ ਬਹੁਤ ਜ਼ਿਆਦਾ ਟੌਪ ਦਾ
ਤੇ ਬਾਕੀ ਜਿਹੜੇ ਭਰਾਵਾਂ ਕੋਲ ਮਿਲਕਿੰਗ ਮਸ਼ੀਨ ਆ, ਉਹ ਉਹਨਾਂ ਲਈ ਹੋਰ ਵੀ ਬੈਨੀਫਿਟ ਆ, ਠੀਕ ਹੈ ਜੀ। ਬਾਕੀ ਲੇਵੇ ਦੀ ਬਣਤਰ ਵੇਖੋ, ਬਹੁਤ ਵਧੀਆ ਟਿਕਾਣੇ ਤੇ ਲੇਵਾ, ਮਿਲਕ ਵੇਨ ਤੁਸੀਂ ਵੇਖੋਗੇ ਮੋਟੀ ਆ ਦੋ ਪਾਸੇ।
ਥਣ ਵੀਰ ਜੀ, ਪਸਮ ਕੇ ਹੋਰ ਇੰਨਾ ਬਣਾਉਂਦੀ ਆ, ਜਿੰਨਾ ਉਹਨੇ ਪਸਮ ਕੇ ਇੰਨਾ ਹੀ ਹੋਰ ਥਣ ਬਣਾਉਂਦੀ ਆ।
ਠੀਕ ਹੈ ਜੀ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ
ਲੈ ਵੀ ਕਰਨ ਵੀਰੇ, ਇੱਕ ਵਾਰੀ ਮਾੜਾ ਤੋੜ ਕੇ ਤੇ ਕਰਾਈਏ ਦਰਸ਼ਨ ਭਰਾਵਾਂ ਨੂੰ।
ਹਾਂਜੀ
ਰੰਗ ਬਾਜ ਆ ਕਿਸਾਨ ਵੀਰੋ, ਡੱਬੀ ਵੈੜ ਆ ਵਿੱਚ ਵਾਈਟ ਤੇ ਬਲੈਕ। ਬਾਕੀ ਕਰਨ ਵੀਰੇ, ਜਿਵੇਂ ਚਲੋ ਗਰਮੀ ਦਾ ਸੀਜ਼ਨ ਆ, ਥੋੜਾ ਜਿਹਾ ਜਿਵੇਂ ਥੋੜਾ ਸਿਆਲੀ ਦਿਹਾੜੀਆਂ ਹੁੰਦੀਆਂ, ਫਿਰ ਤਾਂ ਕਰਮ ਵਾਲੀ ਦੁੱਧ ਹੁਣ ਵੀ ਮੌਕੇ ਤੇ ਪੱਚੀ ਪੱਚੀ ਲੀਟਰ ਵੀ ਨੂੰ ਕੁਝ ਨਹੀਂ ਆਉਂਦਾ।
ਹਾਂਜੀ ਹਾਂਜੀ ਵੀ ਵੀਰ ਜੀ ਪੱਚੀ ਤੇ ਹੁਣ ਵੀ ਚਵਾ ਦਾਂਗੇ ਦੋ ਚੌਂ ਦਿਨਾਂ ਦੇ ਵਿੱਚ ਵਿੱਚ ਹੀ।
ਹਾਂ
ਹਾਂਜੀ, ਦੁੱਧ ਜੇ ਕਿਤੇ ਸਿਆਲ ਹੁੰਦਾ ਆ ਮਹੀਨਾ ਕਿ ਆ ਵੀਰ ਜੀ ਦੁੱਧ ਤੀਹ ਦੇ ਲਾਗੇ ਬੰਨੇ ਦੇਣਾ ਹੈਗਾ ਉਹਨੇ।
ਹਾਂ, ਬਿਲਕੁਲ ਬਿਲਕੁਲ। ਬਾਕੀ ਬਿਲਕੁਲ।
ਹਾਂਜੀ, ਆ ਮਹੀਨਾ ਹੈਗਾ ਗਰਮੀ ਦਾ, ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਆ।
ਲਓ ਵੀ ਫੁੱਲ ਕਿਸਾਨ ਵੀਰੋ ਵੱਡੀ ਵੈੜ ਆ, ਇਸ ਵਕਤ ਬਾਈ ਕਿਲੋ ਦੁੱਧ ਹਾਜ਼ਰ ਆ ਤੇ ਫਾੜੀ ਵਾਲਾ ਚੱਡਾ ਲੇਵਾ ਕਰਮ ਵਾਲੀ ਦਾ, ਠੀਕ ਆ ਜੀ। ਥਣ ਪਸਮ ਕੇ ਮੁੱਠੀ ਮੁੱਠੀ ਨਿਕਲ ਆਉਂਦਾ,
ਬਾਕੀ ਉਹਨਾਂ ਹੀ ਲੇਵਾ ਗਾਂ ਪਿਛਾਂ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਨਹੀਂ।
ਠੀਕ ਹੈ। ਬਾਕੀ ਕਰਨ ਭੂਰ ਛਿੱਟੇ ਤੋਂ ਬਚਾ ਹੀ ਹੈ ਨਾ।
ਵੀਰ ਜੀ ਭੂਰ ਛੱਟੇ ਦੀ ਫੁੱਲ ਗਰੰਟੀ, ਚਵਾਈ ਦੀ ਆਪਣੀ ਫੁੱਲ ਗਰੰਟੀ ਆ।
ਲਓ ਵੀ ਬਾਕੀ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾ ਵੀ ਦਵਾਂਗੇ, ਠੀਕ ਹੈ ਜੀ।
ਹਾਂਜੀ,
ਸੋ ਮਗਰ ਵੱਛੀ ਆ ਫੀਮੇਲ ਕਾਫ, ਤੇ ਬਾਕੀ ਵੱਡੀ ਵੈੜ ਆ, ਬਾਈ ਕਿਲੋ ਤਾਂ ਇਸ ਵਕਤ ਚੱਲਣ ਡਈ ਹੈ, ਠੀਕ ਹੈ ਜੀ।
ਬਾਈ ਕਿਲੋ ਵੀਰ ਜੀ ਤਿਆਰ ਆ।
ਸੋ ਚਵਾਈ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਦਿੱਤੀ ਆ, ਦੇਖ ਲਿਓ ਤਸੱਲੀ ਨਾਲ ਅੱਗੇ ਪਿੱਛੇ ਕਰਕੇ ਮੇਰਾ ਭਰਾ ਇੱਕ ਦੋ ਵਾਰੀ ਵੀਡੀਓ ਨੂੰ। ਤੇ ਇਹ ਕਰਨ ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਡਿਮਾਂਡ ਵੀਰ ਜੀ ਬਿਲਕੁਲ ਮੁੱਲ ਜਾਇਜ਼ ਹੀ ਆ, ਵੇਚਣ ਨੂੰ ਜਿੰਨੇ ਦੀ ਮਰਜ਼ੀ ਵੇਚ ਦਈਏਗਾ, ਨੱਬੇ ਪਚਾਨਵੇਂ ਦੀ, ਅੱਸੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ, ਅੱਸੀ ਚੋਂ ਕਰ ਦਾਂਗੇ।
ਹਾਂਜੀ, ਹਾਂ, ਅੱਸੀ ਹਜ਼ਾਰ ਚੋਂ, ਠੀਕ ਹੈ ਵੀਰੇ।
ਹਾਂਜੀ ਵੀਰ ਜੀ,
ਲਓ ਵੀ ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ, ਠੀਕ ਹੈ ਜੀ। ਡਿਮਾਂਡ ਪਚਾਸੀ ਨੱਬੇ ਕੁਝ ਵੀ ਕਰਾ ਲਓ, ਅੱਸੀ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੈ। ਵੱਡੀ ਵੈੜ ਆ, ਬਾਈ ਕਿਲੋ ਦੁੱਧ ਦੇ ਥੱਲੇ ਹੁਣ ਹਾਜ਼ਰ ਆ, ਮਗਰ ਵੱਛੀ ਆ ਡੱਬੀ, ਠੀਕ ਹੈ ਜੀ। ਸੋ ਪਸੰਦ ਆਊਗੀ ਭਰਾਵਾਂ ਨੂੰ। ਬਾਕੀ ਫਿਕਸ ਹਵਾਨਾ ਚੱਡਾ। ਇੱਕ ਸੈਕਿੰਡ ਨੰਬਰ ਤੇ ਆਪਣੇ ਕੋਲ ਇੱਧਰ ਕਰਨ ਆਹ ਵੈੜ ਆ ਗਈ ਬਲੈਕ।
ਇਹ ਤੇ ਵੀਰ ਜੀ ਗਰਮੀਆਂ ਦਾ ਤੋਹਫਾ ਹੀ ਆ।
ਬਿਲਕੁਲ, ਕੀ ਇਹ ਵੀ ਗੱਭਣ ਹੈ?
ਹਾਂਜੀ, ਗੱਬਣ ਗੱਬਣ ਵੀਰ ਜੀ ਤਿਆਰ ਆ ਵੱਛੀ ਬਿਲਕੁਲ, ਦੋ ਚਾਰ ਦਿਨ ਹੀ ਲਊਗੀ, ਹਫਤਾ ਵੀ ਕੱਢ ਸਕਦੀ।
ਲਓ ਵੀ ਠੀਕ ਹੈ ਜੀ।
ਥਣ ਬੜਾ ਟੌਪ ਦਾ ਲੱਗਾ ਵੈੜ ਨੂੰ, ਬਹੁਤ ਜ਼ਿਆਦਾ ਜੀ।
ਸੋ ਥਣ ਬੜਾ ਟੌਰੀ ਲੱਗਾ, ਠੀਕ ਆ ਜੀ, ਮੁੱਠੀ ਮੁੱਠੀ ਥਣ ਆ। ਸੂਬਿਆਂ ਚ ਦੂਜੇ ਕਹੋ ਦੂਜਾ ਸੂਬਾ, ਬਾਕੀ ਕ੍ਰੋਸ ਬਰੀਡ ਆ, ਠੀਕ ਆ ਜੀ।
ਦੂਜਣ ਦੂਜਣ ਵੈੜ ਵੀਰ ਜੀ। ਹਾਂਜੀ
ਸੋ ਬਲੈਕ ਰੰਗ ਦੇ ਵਿੱਚ ਬਲੈਕ ਤੇ ਬਰਾਊਨ ਦਾ ਕੰਬੀਨੇਸ਼ਨ ਆ। ਸੋ ਥਣ ਤੁਹਾਨੂੰ ਬਹੁਤ ਵਧੀਆ ਲੱਗਾ ਇਹਨੂੰ ਵੀ। ਆਹ ਦੇਖੋ, ਠੀਕ ਹੈ, ਲਓ ਵੀਰ ਕਰਨ ਤੋੜ ਦਿਆ ਜਿਹਨੂੰ ਵੀ। ਠੀਕ ਆ, ਇਹ ਸਮਾਂ ਅਜੇ ਲੈ ਜੂ ਹਫਤਾ ਕੁ।
ਵੀਰ ਜੀ ਹਫਤੇ ਦੇ ਲਾਗੇ ਬੰਨੇ ਲੈ ਜੂਗੀ, ਪਰ ਵੱਛੀ ਬਣੂ ਬਹੁਤ ਜ਼ਿਆਦੀ, ਪੋਲੀ ਪਾਲੀ ਬੜੀ ਆ।
ਚਲੋ ਵੀ ਠੀਕ ਆ ਜੀ।
ਹਾਂਜੀ,
ਸੋ ਇੱਕ ਹਫਤਾ ਅਜੇ ਦੋਸਤੋ ਇਹਦਾ ਬਾਕੀ ਆ ਸਮਾਂ, ਦੂਜਾ ਸੂਆ ਬੈੜ ਨੇ ਸੂਣਾ। ਬਾਕੀ ਥਣ ਥੁਣ ਵਾਲੇ ਪਾਸਿਓਂ ਪੂਰੀ ਖਬਰਦਾਰ ਆ, ਠੀਕ ਆ ਜੀ। ਅਜੇ ਹਫਤੇ ਦੇ ਅੰਦਰ ਅੰਦਰ ਜਿੰਨਾ ਵੀ ਲੇਵਾ ਇਹਨੇ ਕਰਮ ਵਾਲੀ ਨੇ ਬਣਾਉਣਾ ਬਣਾ ਲੂਗੀ। ਤੇ
ਬਾਕੀ ਚਮਕ ਵੇਖ ਲਓ ਵੀਰ ਜੀ ਕਿੱਡੀ ਵੱਛੀ ਦੀ, ਚਮਕ ਪੂਰੀ ਆ, ਫੁੱਲ ਰਾਜੀ, ਕੋਈ ਲਿੱਸੀ ਵੈੜ ਨਹੀਂ ਹੈਗੀ।
ਹਾਂ ਨਹੀਂ, ਚਮਕ ਧਮਕ ਪੂਰੀ ਆ। ਬਾਕੀ ਆਨਲਾਈਨ ਬਹੁਤੇ ਵੀਰ ਤੁਹਾਡੇ ਨਾਲ ਸੌਦਾ ਕਰ ਲੈਂਦੇ ਆ ਤੇ ਕਰਨ ਟਿੱਪਣ ਟੁੱਪਣ ਦੀ ਓਕੇ ਰਿਪੋਰਟ ਬਿਲਕੁਲ।
ਟਿੱਪਣ ਦੀ ਵੀਰ ਜੀ ਪੂਰੀ ਓਕੇ ਰਿਪੋਰਟ ਆ, ਬਾਕੀ ਥਣਾ ਦੀ ਤੇ ਭਾਰ ਪਿੱਛੇ ਦੀ ਆਪਣੀ ਗਾਰੰਟੀ ਹੋਊਗੀ ਗੱਬਣ ਦੀ।
ਠੀਕ ਆ ਬਾਈ।
ਹਾਂਜੀ, ਬਾਕੀ ਕੋਈ ਉਹੋ ਜੀ ਛੜਾਕਲ ਨਹੀਂ, ਠੰਡੀ ਸੀਲ, ਭਾਵੇਂ ਵੈੜ ਜਿਸ ਤਰ੍ਹਾਂ ਮਰਜ਼ੀ ਬੈਠੇ ਰਹੋ ਇੱਥੇ ਇੱਧਰ ਵੀ।
ਹਾਂ ਲਓ ਜੀ ਕਰੋ ਚੈੱਕ, ਠੀਕ ਆ ਜੀ। ਹੱਥ ਹੁੱਥ ਫੇਰ ਕੇ ਵਿਖਾ ਰਿਹਾ ਵੀਰ ਵੀ ਹੈ ਸੀਲ ਠੰਡੀ ਧੀਰੀ।
ਬਾਕੀ ਆ ਵੇਖੋ ਢਿੱਲਾ ਪੂਰਾ ਥੱਲਾ ਬਣਾਊਗੀ ਵੈੜ, ਉਹੋ ਜੀ ਗੱਲ ਨਹੀਂ ਆ।
ਹਾਂ
ਨਹੀਂ ਤੇ ਵੀਰ ਜੀ ਇਹ ਥੋੜੀਆਂ ਜਿਹੀਆਂ ਕ੍ਰਾਸ ਹੁੰਦੀਆਂ ਗਰਮ, ਭਾਵੇਂ ਜਿਸ ਤਰ੍ਹਾਂ ਮਰਜ਼ੀ ਵੱਛੀ ਦੇ ਥੱਲੇ ਬੈਠੇ ਰਹੋ।
ਹੂੰ ਆ ਨਹੀਂ ਗੱਲ ਹੀ ਕੋਈ ਨਹੀਂ ਕਿ।
ਹਾਂਜੀ, ਪਰਵਾਹ ਹੀ ਕੋਈ ਨਹੀਂ ਵੱਛੀ ਨੂੰ,
ਠੀਕ ਆ ਜੀ। ਸੋ ਕਿਸੇ ਰਕਮ ਦੀ ਇਹ ਕਿਸਾਨ ਵੀਰੋ ਲੱਤ ਛੱਡ ਮਾਰਨ ਵਾਲੀ ਨੀ ਗੀ। ਬਾਕੀ ਫੇਸ ਕੁਆਲਿਟੀ ਵੇਖ ਸਕਦੇ ਹੋ ਤੁਸੀਂ, ਥਣ ਥੁਣ ਬਹੁਤ ਇਹਨੂੰ ਵਧੀਆ ਲੱਗਾ ਤੇ ਸਮਾਂ ਹੀ ਆ ਜਿਹੜਾ ਕਰਮਾਂ ਵਾਲੀ ਹਫਤਾ ਛੇ ਦਿਨ ਹਜੇ ਲੈ ਜਾਊਗੀ। ਹਾਂ
ਕੁਛ ਨਹੀਂ ਕਹਿਣਾ ਤੈਨੂੰ।
ਠੀਕ ਹੈ। ਸੋ ਬੱਚੀ ਇਹ ਵੀ ਚੰਗੀ ਹੈ, ਠੀਕ ਹੈ ਜੀ, ਦੂਜਾ ਸੂਆ। ਬਾਕੀ ਜਿੰਨੇ ਵੀ ਇਹ ਤਸੱਲੀ ਵਾਲੀ ਆ, ਥੱਲਿਓਂ ਕਾਫੀ ਖੁੱਲਣ ਡਈ ਆ।
ਅਜੇ ਵੀਰ ਜੀ ਬਣੂਗੀ ਬਹੁਤ ਜ਼ਿਆਦੀ ਵੱਛੀ, ਉਹੋ ਜੀ ਕੋਈ ਗੱਲ ਨਹੀਂ ਆ।
ਹਾਂ ਹਾਂ ਬਿਲਕੁਲ ਨਹੀਂ ਚੰਗੀ ਆ।
ਬਾਕੀ ਆ ਫੇਸ ਵਿਖਾ ਦਿਓ ਅਗਲੀ, ਬੂਥੀ ਬਾਥੀ ਬਹੁਤ ਜ਼ਿਆਦੀ ਪਿਆਰੀ ਵੱਛੀ ਦੀ।
ਸੋ ਫੇਸ ਫੂਸ ਬਹੁਤ ਸੋਹਣਾ, ਠੀਕ ਆ ਜੀ। ਬੂਥੀ ਬਿਲਕੁਲ ਛੋਟੀ ਆ, ਜਿੱਦਾਂ ਕੋਈ ਐਚ ਬਿਲਕੁਲ ਜਰਸੀ ਦੇ ਵਿੱਚ ਕ੍ਰਾਸ ਬਰੀਡ ਦੇ ਵਿੱਚ ਕੋਈ ਮੰਨ ਕੇ ਵੀ ਸੌਦਾ ਲਾ ਲਿਆ ਜੀ। ਤੇ ਬਾਕੀ ਨੋਕ ਵਾਲਾ ਥਣ ਆ, ਕੀ ਇਹਦੀ ਡਿਮਾਂਡ ਆ, ਕੀ ਮੁੱਲ ਆ ਜੀ?
ਡਿਮਾਂਡ ਵੀਰ ਜੀ ਬਿਲਕੁਲ ਜਾਇਜ਼ ਹੀ ਆ, ਕੋਈ ਪਚਵੰਜਾ ਸੱਠ ਨਹੀਂ, ਪੰਜਾਹ ਚੋਂ ਛੋਟ ਕਰ ਦਾਂਗੇ ਵੀਰ ਜੀ।
ਆ ਪੰਜਾਹ ਚੋਂ
ਹਾਂਜੀ, ਪੰਜਾਹ ਚੋਂ ਛੋਟ ਕਰ ਦਾਂਗੇ,
ਕਿੰਨੀ ਕੁ ਛੋਟ ਹੋ ਜੂ ਕਰਨ?
ਦੋ ਹਜ਼ਾਰ ਕਰ ਦਾਂਗੇ ਵੀਰ ਜੀ, ਅੜਤਾਲੀ ਦੀ ਦੇ ਦਾਂਗੇ ਵੈੜ।
ਅੜਤਾਲੀ ਦੀ। ਠੀਕ ਆ ਬਈ।
ਹਾਂਜੀ,
ਲਓ ਵੀ ਇਹ ਅੜਤਾਲੀ ਹਜ਼ਾਰ ਦੀ ਦੋਸਤੋ ਵੈੜ ਮਿਲ ਜੂਗੀ ਤੁਹਾਨੂੰ। ਸੋ ਤਿਆਰੀ ਤੇ ਹੈ ਕਰਮਾਂ ਦੀ, ਠੀਕ ਹੈ ਜੀ। ਵਿਕਰੀ ਦੇ ਵਿੱਚ ਵੀ ਹੈ, ਕਿਸੇ ਭਰਾ ਨੇ ਚਲੋ ਕੱਲ ਨੂੰ ਜਾ ਕੇ ਗਾਂ ਸੇਲ ਵੀ ਕਰਨੀ ਆ, ਵਿਕਰੀ 'ਚ ਵੀ ਹੈ।
ਵੇਖਦੀ ਵੀਰ ਜੀ ਤਾਂ ਵੀ ਵੈੜ ਦੋ ਰੁਪਈਏ ਦਿੰਦੀ ਆ ਦੋ ਚਾਰ ਦਿਨ ਸਾਂਭਿਆ।
ਹਾਂ ਬਿਲਕੁਲ।
ਹਾਂਜੀ
ਇਹ ਤੋਂ ਬਾਅਦ ਇੱਕ ਦੋਸਤੋ ਬੜਾ ਤੁਹਾਨੂੰ ਵਧੀਆ ਹੀਰਾ ਦਿਖਾਉਣੇ ਆ, ਬਹੁਤ ਸੋਹਣਾ ਡਾਇਮੰਡ ਪੀਸ ਆ। ਬੱਚੀ ਇਹ ਵੀ ਬਹੁਤ ਪਿਆਰੀ ਆ, ਰੰਗ ਰੁੰਗੀ ਦਾ ਬਹੁਤ ਵਧੀਆ ਕਰਨ।
ਹਾਂਜੀ ਵੀਰ ਜੀ, ਇਹ ਜਰਸੀ 'ਚ ਆ ਗਈ ਜੇ, ਕੋਈ ਜਰਸੀ ਕੋਈ ਦੂਜਾ ਐਰ ਸ਼ਹਿਰ ਦਾ ਕ੍ਰਾਸ ਜਿਹਾ ਵਾ।
ਆ ਆ
ਹਾਂਜੀ, ਮਗਰ ਵੱਛੀ ਦਿੱਤੀ ਹੈ ਜਰਸੀ ਪਿਓਰ ਫੁੱਲ ਬਰੀਡ ਵਾਲੀ, ਬੱਚਾ ਬਹੁਤ ਜ਼ਿਆਦਾ ਪਿਆਰਾ ਦਿੱਤਾ ਵੈੜ ਨੇ।
ਲਓ ਵੀ ਮਗਰ ਵੀ ਜਰਸੀ ਆ, ਆਪ ਵੀ ਜਰਸੀ। ਸੋ ਬੱਚਾ ਮਗਰ ਤੁਸੀਂ ਵੇਖੋਗੇ ਹੋਰ ਵੀ ਬਥੇਰੇ ਆ ਗਿਆ, ਠੀਕ ਆ ਜੀ। ਨਸਲ ਜਾਤ ਵਿੱਚ ਫੀਮੇਲ ਕਾਫ ਆ, ਇਹ ਆਪਣੇ ਕੋਲ ਅੱਜ ਭਲਕ ਸੂਈ ਆ।
ਹਾਂਜੀ ਵੀਰ ਜੀ, ਸਵੇਰੇ ਸੂਈ ਆ ਵੈੜ, ਜੇਰ ਜੂਰ ਕੰਪਲੀਟ ਪਾਤੀ ਆ ਵੈੜ ਨੇ।
ਆ ਠੀਕ ਹੈ ਵੀਰੇ,
ਹਾਂਜੀ, ਤੇ ਕੋਈ ਚਵਾਈ ਕੀਤੀ ਦੋ ਢਾਈ ਕਿਲੋ ਦੇ ਲਾਗੇ ਬੰਨੇ, ਜਿਆਦੀ ਆਪਾਂ ਖਾਲੀ ਨਹੀਂ ਕੀਤੀ, ਤੇ ਚੋਣ ਚਾਣ ਬਹੁਤ ਜ਼ਿਆਦੀ ਚੰਗੀ ਨਿਕਲੀ ਆ ਵੈੜ।
ਠੀਕ ਹੈ, ਠੀਕ ਆ।
ਹਾਂਜੀ
ਲਓ ਵੀ ਇੱਕ ਵਾਰੀ ਪੂਰੀ ਬਾਡੀ ਸਟਰਕਚਰ ਤੁਹਾਨੂੰ ਦਿਖਾ ਦਿੰਦੇ ਆ।
ਪਿੱਛੇ ਜੇ ਆਪਾਂ ਦੋ ਚਾਰ ਪੰਜ ਦਿਨ ਪਹਿਲਾਂ ਵੀ ਇੱਕ ਵੀਡੀਓ ਪਾਈ ਸੀ, ਉਹਦੇ ਵਿੱਚ ਵੀ ਇੱਕ ਜਰਸੀ ਬਰੀਡ ਬੜੀ ਟੌਪ ਕਲਾਸ ਸੀ। ਇਹ ਕਰਮਾਂ ਵਾਲੀ ਦੀ ਰੰਗ ਦੀ ਗੱਲ ਕਰ ਲਈਏ, ਚੱਡੇ ਲੇਵੇ ਦੀ ਗੱਲ ਕਰ ਲਈਏ ਤਾਂ ਨਾਰਮਲ ਜੀ ਭਲੂਣ ਹਵਾਨੇ ਤੇ ਤੁਹਾਨੂੰ ਨਜ਼ਰ ਆਊਗੀ। ਬਾਕੀ ਥਣ ਥੁਣ ਕਰਮਾਂ ਵਾਲੀ ਹੋਰ ਵੀ ਕੱਢ ਆਊਗੀ, ਠੀਕ ਹੈ ਜੀ, ਭਲੂਣ ਉਤਰਨ ਤੋਂ ਬਾਅਦ।
ਥਣ ਬਹੁਤ ਵਧੀਆ ਵੀਰ ਜੀ।
ਆਹ ਵੇਖੋ ਜੀ, ਬਾਕੀ ਬਹੁਤ ਪਿਆਰੀ ਵੱਛੀ ਆ, ਸੂਈ ਸਵਾਈ ਤਾਜੀ ਹੈ।
ਹਾਂਜੀ
ਇੱਕ ਅੱਧੇ ਡੰਗ ਦੀ ਫਿਰ ਚਵਾਈ ਕੀਤੀ ਹੈ ਜੀ।
ਹਾਂਜੀ ਵੀਰ ਜੀ, ਇੱਕੋ ਚਵਾਈ ਕੀਤੀ ਜੀ ਆ, ਸ਼ਾਮਾਂ ਨੂੰ ਦੂਜੀ ਚਵਾਈ ਲਾਵਾਂਗੇ ਹੁਣ।
ਠੀਕ ਹੈ ਬਾਈ, ਲਓ ਠੀਕ ਹੈ ਜੀ, ਬਹੁਤ ਪਿਆਰੀ ਆ, ਫੈਸ਼ਨ ਫੁਸ਼ਨ ਵੱਛੀ ਦਾ ਬਹੁਤ ਜ਼ਿਆਦਾ।
ਹਾਂਜੀ
ਸੋ ਦੂਜਾ ਸੂਆ ਇਹ ਵੈੜ ਸੂਈ ਆ, ਵੱਛੀ ਨੂੰ ਜਨਮ ਦਿੱਤਾ। ਬਾਕੀ ਇੱਕ ਵਾਰੀ ਆਪਾਂ ਤੁਹਾਨੂੰ ਲੰਬਾ ਇਧਰ ਤੋੜ ਕੇ ਦਿਖਾਉਣੇ ਆ।
ਹਾਂਜੀ।
ਆਹ ਬੋਲੋ।
ਆ ਬਾਕੀ ਤਾਂ ਭਲੂਣ ਜੇ ਕੋਈ ਵੀਰ ਇਹ ਨਾ ਸਮਝੇ ਵੀ ਥਣ ਛੋਟਾ ਵਾ, ਥਣ ਬਹੁਤ ਸੋਹਣਾ ਵਾ, ਇੱਕ ਬੰਨੇ ਨਾ ਭਲ ਜੀ ਹੈਗੀ ਆ।
ਠੀਕ ਆ ਜੀ, ਲਓ ਵੀ ਠੀਕ ਆ ਜੀ, ਥੋੜਾ ਜਿਹਾ ਭਲਾ ਭੁਲਾਂ ਦੇ ਵਿੱਚ ਥਣ ਡੁੱਬਾ, ਠੀਕ ਹੈ ਜੀ, ਇਸ ਕਰਕੇ ਥੋੜਾ ਜਿਹਾ ਕਿਸੇ ਭਰਾ ਨੂੰ ਲੱਗੂਗਾ ਵੀ ਜਿਵੇਂ ਥਣ ਮਗਰਲੇ ਛੋਟੇ ਆ, ਪਰ ਭਲੂਣ ਦੇ ਵਿੱਚ ਭਲਾਂ ਦੇ ਵਿੱਚ ਥਣ ਆ। ਭਲਾ ਉਤਰ ਤੋਂ ਬਾਅਦ ਤਕਰੀਬਨ ਹੱਥੀ ਮੁੱਠੀ ਮੁੱਠੀ ਆ ਥਣ ਵੱਛੀ ਕੱਢ ਆਊਗੀ। ਸੋ ਹਾਈਟ ਮੀਡੀਅਮ ਦੇ ਵਿੱਚ ਜਿੱਦਾਂ ਕਿ ਆਪਾਂ ਜਰਸੀ ਵਹਿੜਾ ਵੇਖਦੇ ਆ ਪੰਜਾਬ ਵਾਲੀਆਂ, ਤੇ ਥੱਲੇ ਲੇਵੇ ਦੀ ਪੂਰੀ ਖਬਰਦਾਰ। ਬਾਕੀ ਕਰਨ ਵੰਗਾ ਬੁੰਗਾ ਪਾਉਣ ਦੀ ਤੇ ਲੋੜ।
ਸੀਲ ਸੂਲ ਵੀ ਬਹੁਤ ਜ਼ਿਆਦੀ ਵੀਰ ਜੀ, ਬਹੁਤ ਜ਼ਿਆਦੀ ਵੀਰ ਜੀ ਸੀਲ, ਭਾਵੇਂ ਇਦਾਂ ਹੀ ਬੈਠੇ ਰਹੋ ਬੈਠ ਤੋਂ ਥੋੜਾ ਜਿਹਾ ਡਰਦੀ ਬੱਚੇ ਕਰਕੇ ਕਾਹਲੀ ਪੈਂਦੀ ਆ, ਪਾਉਣਾ ਪਾਵੇ ਨਹੀਂ ਪਾਉਣਾ ਤਾਂ ਵੀ ਕੋਈ ਗੱਲ ਨਹੀਂ ਆ,
ਠੀਕ ਹੈ, ਠੀਕ ਹੈ, ਠੀਕ ਹੈ।
ਬੱਚੇ ਦੇ ਕਰਕੇ ਨਾ ਥੋੜਾ ਜਿਹਾ ਤਾਜ਼ਾ ਸਵੈਟਿੰਗ।
ਸੋ ਬਿਲਕੁਲ ਜਿਹੜਾ ਦੋਸਤੋ ਬੱਚਾ ਅੰਦਰ ਆ, ਠੀਕ ਹੈ ਜੀ, ਥੋੜਾ ਪਸ਼ੂ ਤਮਾ ਕਰਦਾ, ਅੰਦਰ ਨੂੰ ਭੱਜਦਾ, ਕਿਉਂ ਤਾਜੀ ਸੂਈ ਆ, ਠੀਕ ਆ।
ਬਾਕੀ ਲੇਵੇ ਦੀ ਆ ਜਿੱਦੀ ਬਹੁਤ ਜ਼ਿਆਦੀ ਸਾਫ਼ ਆ ਵੀਰ ਜੀ, ਕੋਈ ਵਾਈ ਸ਼ਾਈ ਨਹੀਂ, ਬਸ ਆ ਨਾ ਭਲ ਜੀ ਆਵੇ ਉਤਰਾ ਦੇਖ ਜਾਣੀ ਭੈਣ ਭਰਾਵਾਂ ਨੂੰ।
ਹੂੰ ਹੂੰ ਨਹੀਂ ਨਹੀਂ, ਜਿੰਨੀ ਆ ਸਾਫ ਸੁਥਰੀ ਵੱਛੀ ਆ।
ਆ ਵੇਖੋ। ਹਾਂਜੀ
ਲਓ ਜੀ, ਠੀਕ ਆ ਜੀ, ਝੋਲਾ ਝਾਲਾ ਖਲਾਰ ਖਲੂਰ ਬਹੁਤ ਵਧੀਆ। ਬਾਕੀ ਚੰਗੀ ਸੇਵਾ ਕਿਸੇ ਫਾਰਮਰ ਭਰਾ ਦੇ ਲਈ, ਦੁੱਧ ਚੰਗਾ ਚਵਾ ਜੂਗੀ, ਠੀਕ ਆ ਜੀ। ਤੇ ਇਹਦਾ ਕਰਨ ਮੁੱਲ ਕੀ ਰੱਖਿਆ ਜੇ, ਕੀ ਲੈਣ ਦੇਣ?
ਡਿਮਾਂਡ ਵੀਰ ਜੀ ਜੋ ਮਰਜ਼ੀ ਕਰੀ ਜਾਈਏ, ਇਹੋ ਜਿਹੀਆਂ ਵੱਛੀਆਂ ਪੈਂਹਠ ਪੈਂਹਠ ਦੀਆਂ ਵਿਕਣ ਡਈਆਂ ਵਾ, ਆਪਾਂ ਸਤਵੰਜਾ ਹਜ਼ਾਰ ਚ ਛੋਟ ਛੱਪਾ ਕਰ ਦਾਂਗੇ ਵੀਰ ਜੀ।
ਹਾਂਜੀ, ਹਾਂ, ਸਤਵੰਜਾ ਚੋਂ।
ਹਾਂਜੀ
ਲਓ ਵੀ ਚੱਕੋ, ਸਤਵੰਜਾ ਹਜ਼ਾਰ ਦੇ ਵਿੱਚੋਂ ਛੋੜ ਛੱਪਾ ਹੈ।
ਬਿਲਕੁਲ ਜਾਇਜ਼ ਆ।
ਬਾਕੀ ਮੇਰਾ ਭਰਾ ਵੱਛੀ ਵੇਖੋ, ਮਗਰ ਵੀ ਵੱਛੀ ਏ, ਆਪ ਵੀ ਵੈੜ ਹੈ, ਠੀਕ ਆ ਜੀ।
ਹਾਂਜੀ
ਬੂਥੀ ਬਾਥੀ ਬਹੁਤ ਪਿਆਰੀ ਹੈ, ਡੂੰਘ ਉਸੇ ਤਰ੍ਹਾਂ ਦੋਵਾਂ ਅੱਖਾਂ 'ਚ ਛੋਟਾ ਕੰਨ ਤੇ ਪਿੱਠ ਪੁੜੇ ਵਾਲੀ ਹੈ, ਠੀਕ ਆ ਜੀ, ਚੰਗੀ। ਚਲੋ ਸੂਹ ਸੁਭਾਅ ਦੇ ਵਿੱਚ ਹੈ ਇੱਕ ਵਾਰੀ। ਬਾਕੀ ਜੇਰ ਜੂਰ ਪ੍ਰੋਪਰ ਪਾ ਦਿੱਤੀ ਸੀ ਇਹਨੇ ਮਾਰਨਿੰਗ।
ਜੇਰ ਦੀ ਵੀਡੀਓ ਆਪਣੇ ਕੋਲ ਬਣੀ ਪਈ ਹੈ ਵੀਰ ਜੀ, ਵੀਡੀਓ ਵਿਖਾਵਾਂਗੇ ਭੈਣ ਭਰਾਵਾਂ ਨੂੰ।
ਕੋਈ ਸੱਜਣ ਚਲੋ ਵੀਡੀਓ ਮੰਗਾਉਣੀ ਚਾਹੁੰਦਾ ਤੇ ਆਪਣੇ ਕੋਲ ਵੀਡੀਓ ਲੈ ਸਕਦਾ।
ਹਾਂਜੀ ਹਾਂਜੀ ਵੀਡੀਓ ਲੈ ਸਕਦਾ ਵੀਰ ਜੀ।
ਲਓ ਵੀ ਪ੍ਰੋਪਰ ਜੇਰ ਪੈਂਦੀ ਦੀ ਵੀਡੀਓ ਤੁਹਾਨੂੰ ਮਿਲ ਜੂਗੀ, ਠੀਕ ਆ ਜੀ। ਤੇ ਇਸ ਤੋਂ ਬਾਅਦ ਇੱਕ ਵੈੜ ਤੁਹਾਨੂੰ ਹੋਰ ਦਿਖਾ ਦਿੰਨੇ ਆ। ਆ ਵੀ ਗੱਭਣ ਵੈੜ ਖੜੀ ਆਪਣੇ ਕੋਲ।
ਗੱਬਣ ਵੈੜ ਹੈ ਵੀਰ ਜੀ,
ਲਓ ਵੀ ਗੱਭਣ ਵੈੜ ਆ ਮੇਰਾ ਭਰਾ, ਵੱਛੀ ਇਹ ਵੀ ਚੈੱਕ ਕਰੋ ਤੁਸੀਂ, ਕ੍ਰਾਸ ਬਰੀਡ ਆ, ਐਚ ਐਫ ਦੇ ਵਿੱਚ ਕ੍ਰਾਸ।
ਪੱਥਰ ਵਰਗੀ ਵੱਛੀ ਵੀਰ ਜੀ, ਪੂਰੀ ਭਾਰੀ।
ਆ ਸੋ ਥਣ ਸੁਣ ਵੇਖੋ, ਠੀਕ ਆ ਜੀ, ਬਹੁਤ ਸੋਹਣਾ ਮੁੱਠੀਦਾਰ ਥਣ ਲੱਗਾ ਕਰਮ ਵਾਲੀ ਨੂੰ, ਲੜਾ ਲੁੜਾ ਕਾਫੀ ਆ। ਸੂਆ ਇਹ ਵੀ ਦੂਜਾ ਹੀ ਹੋਊਗੀ।
ਦੂਜਣ ਦੂਜਣ ਵੈੜ ਵੀਰ ਜੀ, ਦੂਜਣ।
ਲਓ ਵੀ ਇਹ ਵੀ ਦੂਜੇ ਸੂਬੇ ਆ ਹਜੇ। ਬਾਕੀ ਲੜਾ ਲੁੜਾ ਤੋਂ ਲੱਗਦਾ ਵੀ ਇਹ ਵੀ ਕਰਨਾ ਅੱਠ ਸੱਤ ਦਿਨ ਦਸ ਦਿਨ ਹਜੇ ਬੰਨੇ ਆ।
ਬਾਕੀ ਸੀਲ ਸਰਾਬ ਬਹੁਤ ਜ਼ਿਆਦਾ ਲੈ ਜੂਗੀ, ਲੈ ਜੂਗੀ ਵੀਰ ਜੀ, ਦਸ ਦਿਨ ਵੀ ਕੱਢ ਜੂ ਵੈੜ।
ਆ ਸੋ ਸੀਲੀਆਂ ਸੂਲੀਆਂ ਬਹੁਤ ਆ, ਠੀਕ ਆ ਜੀ।
ਹਾਂਜੀ
ਆਹ ਹੱਥ ਹੁੱਥ ਫੇਰ ਕੇ ਵਿਖਾਉਣ ਦਾ ਇੱਕੋ ਇੱਕ ਮਕਸਦ ਹੀ ਹੁੰਦਾ ਵੀ ਕੋਈ ਪਸ਼ੂ ਲੱਤ ਛੜਾ ਨਾ ਮਾਰਦਾ ਹੋਵੇ।
ਬਹੁਤ ਜ਼ਿਆਦਾ ਸੀਲ, ਬਾਕੀ ਇਹ ਵਾਲ ਢਿੱਲਾਂ ਬਹੁਤ ਜ਼ਿਆਦੀਆਂ, ਬਣੋ ਬੜੀ ਵੱਛੀ,
ਸੋ ਢਿੱਲ ਢੁੱਲ ਕਾਫੀ ਜ਼ਿਆਦੀ ਆ, ਬਾਕੀ ਥਣ ਗੁੱਲ ਬਹੁਤ ਜ਼ਿਆਦਾ ਕਾਇਮ ਕਰਮ ਵਾਲੀ ਨੂੰ।
ਥਣ ਬਹੁਤ ਜ਼ਿਆਦਾ ਟੌਪ ਦਾ ਲੱਗਾ ਵੀਰ ਜੀ, ਥਣ ਐ ਕਿ ਕਿਸੇ ਵੈੜ ਨੂੰ ਨਹੀਂ ਮਾੜਾ ਹੈਗਾ।
ਸੋ ਜਿੱਡਾ ਹੀ ਮੋਟਾ ਥਣ ਆ।
ਹਾਂਜੀ
ਨੇ ਚੰਗੀ ਆ ਬੱਚੀ। ਲਓ ਕਰਨ ਵੀਰੇ ਖੋਲੋ ਇਹਨੂੰ ਵੀ ਬਾਹਰ ਦਿਖਾ ਦਈਏ। ਬਲੈਕ ਤੇ ਵਾਈਟ ਦਾ ਕੰਬੀਨੇਸ਼ਨ ਤੇ ਆ। ਸਮਾਲ ਸਾਈਜ਼ ਜਿਹੜੀ ਦੀ ਟੇਲ ਆ, ਪੂਛ ਵੀ ਬਿਲਕੁਲ ਛੋਟੀ ਆ ਖੁੱਚਾਂ ਤੱਕ। ਬੂਥੀ ਬਾਥੀ ਵੇਖ ਸਕਦੇ ਹੋ ਤੁਸੀਂ ਮੂੰਹ ਮੱਥੇ ਦੀ। ਸੈਕਿੰਡ ਟਾਈਮਰ ਆ, ਦੂਜਾ ਸੂਆ।
ਬਾਕੀ ਜੰਪ ਆਲ ਬਹੁਤ ਜ਼ਿਆਦਾ ਵੱਛੀ ਦਾ ਵੀਰ ਜੀ।
ਆਹ ਲਓ ਵੀ ਠੀਕ ਆ ਜੀ, ਜਿਹਨੂੰ ਲਿਬਾਸ ਕਹਿ ਦਿੰਦੇ ਵੀ ਬੜੀ ਖੂਬਸੂਰਤ ਆ, ਵ- ਵਜਨ ਵਜੂਦ ਬਹੁਤ ਜ਼ਿਆਦਾ। ਸੋ ਜਿੰਨੀ ਵੀ ਆ ਕਰਮ ਵਾਲੀ ਪਲੀ ਪਲੀਤੀ ਆ, ਸੰਭੀ ਸੁੰਭੀ ਪੂਰੀ ਆ ਵੈੜ। ਸੋ ਬਾਕੀ ਥਣਾ ਦੀ ਆਪਾਂ ਪਹਿਲਾਂ ਵੀ ਤੁਹਾਨੂੰ ਸਫਾਈ ਬਾਰੇ ਦੱਸ ਹੀ ਦਿੱਤਾ ਵੀ ਲੇਵੇ ਦੀ ਆਰਡਰ ਦੀ। ਵੈਸੇ ਅੱਜ ਚਾਰ ਵੈੜਾਂ ਤੁਹਾਨੂੰ ਦਿਖਾਈਆਂ, ਚਾਰੇ ਵੈੜਾਂ ਬਿਲਕੁਲ ਆਰਡਰ ਦੀ ਸਫਾਈ ਦੀ ਗੱਲ ਕਰ ਲਈਏ ਤੇ ਐਕਸੀਲੈਂਟ ਨੇ, ਇੱਕ ਸੌ ਇੱਕ ਪਰਸੈਂਟ ਬਿਲਕੁਲ ਸਾਫ਼ ਸ਼ੁੱਧ। ਲਓ ਜੀ ਠੀਕ ਹੈ। ਕਰਨ ਕੀ ਮੁੱਲ ਵਾਲੀ ਹੈ, ਕੀ ਡਿਮਾਂਡ ਰਹੂਗੀ?
ਮੁੱਲ ਵੀਰ ਜੀ ਜਾਇਜ਼ ਹੀ ਆ, ਮੁੱਲ ਜੋ ਮਰਜ਼ੀ ਕਰੀ ਜਾਈਏ, ਸੱਠ ਹਜ਼ਾਰ ਚ ਛੋੜ ਕਰ ਦਾਂਗੇ।
ਆ ਸੱਠ ਹਜ਼ਾਰ ਚੋਂ
ਹਾਂਜੀ, ਬਿਲਕੁਲ ਜਾਇਜ਼
ਬਾਕੀ ਕਰ ਦਿਓ ਮਾਨਤਾਨ ਮੌਕੇ ਤੇ।
ਕਰਾਂਗੇ, ਮਾਨਤਾ ਜ਼ਰੂਰ ਕਰਾਂਗੇ ਭੈਣ ਭਰਾ ਦਾ ਆਏ ਗਏ ਦਾ।
ਲਓ ਜੀ ਸੱਠ ਹਜ਼ਾਰ ਦੇ ਵਿੱਚੋਂ ਮਾਨਤਾਨ ਹੋਊਗਾ, ਠੀਕ ਆ।
ਬਾਕੀ ਵੱਛੀ ਬਹੁਤ ਜ਼ਿਆਦਾ ਖਰੀ ਹੈ। ਹਾਂਜੀ,
ਬਾਕੀ ਵੱਛੀ ਨੇ ਤੇ ਬਣ ਬਣ ਕਮਲੀ ਹੋਣਾ, ਠੀਕ ਆ ਜੀ, ਹਜੇ ਬਣੂਗੀ ਕਾਫੀ ਅੱਠਾਂ ਦਸਾਂ ਦਿਨਾਂ ਦੇ ਵਿੱਚ।
ਅਜੇ ਬਾਨਾ ਵੀਰ ਜੀ ਵੱਛੀ ਨੇ। ਹਾਂਜੀ
ਸੋ ਸੱਠ ਹਜ਼ਾਰ ਦੀ ਬਾਹਰ ਮਿਲ ਜੂਗੀ ਪੂਰੀ, ਤੁਸੀਂ ਵੇਖੋਗੇ ਵੀ ਜਗਾਠ ਵਰਗੀ ਆ, ਪੂਰੀ ਮਜ਼ਬੂਤ। ਬਾਕੀ ਥਣ ਲੇਵੇ ਦੀ ਸਾਫ ਆ ਤੇ ਮੇਰਾ ਭਰਾ ਸੌਦਾ ਲਾ ਲਿਓ, ਠੀਕ ਆ ਜੀ। ਸੱਠ ਹਜ਼ਾਰ ਲੈਣ ਦੇਣਾ। ਵੱਛੀ ਬਹੁਤ ਪਿਆਰੀ ਆ, ਕਿਸੇ ਭਰਾ ਨੇ ਘਰੇ ਰੱਖਣੀ ਆ ਤੇ ਚਲੋ ਆਪਦੀ ਨਿਗਰਾਨੀ ਦੇ ਵਿੱਚ ਸਵਾਲੋਗੇ ਕਰਮ ਵਾਲੀ ਨੂੰ, ਠੀਕ ਆ ਜੀ। ਤੇ ਇਹ ਅੱਜ ਨਗ ਨੇ ਟੋਟਲ ਚਾਰ, ਸੋ ਚਾਰੇ ਵਹਿੜਾਂ ਆਪਾਂ ਤੁਹਾਨੂੰ ਦਿਖਾ ਦਿੱਤੀਆਂ ਨੇ। ਜਰਸੀ ਕ੍ਰਾਸ ਬਰੀਡ ਦੇ ਵਿੱਚ ਵਹਿੜਾਂ ਵੀ ਅੱਜ ਮੌਕੇ ਤੇ ਮੌਜੂਦ ਆ। ਇੱਕ ਐਚ ਐਫ ਵਹਿੜ ਤੁਹਾਨੂੰ ਵੱਡੀ ਦਿਖਾਈਏ, ਕੋਈ ਬਾਈ ਲੀਟਰ ਦੁੱਧ ਦੇ ਥੱਲੇ ਹੁਣ ਮੌਕੇ ਤੇ ਮੌਜੂਦ, ਮਗਰ ਵੱਛੀ। ਕਰਨ ਵੀਰੇ ਇਹੋ ਮਾਲ ਹੈ ਅੱਜ ਆਪਣੇ ਕੋਲ, ਤੇ ਇੱਕ ਆਪਣੇ ਨੰਬਰ ਜ਼ਰੂਰ ਬੋਲ ਦਿਆ ਜੀ।
ਹਾਂਜੀ ਵੀਰ ਜੀ, ਨੰਬਰ ਵੀਰ ਜੀ ਇੱਕ ਹੈਗਾ ਅਠੱਤਰ ਇੱਕ ਸੌ ਚਾਲੀ ਇੱਕੀ ਸੱਤ ਅੱਸੀ, ਦੂਜਾ ਬਿਆਸੀ ਅਠਾਸੀ ਪਚਾਸੀ ਪੰਜਾਹ ਨੱਬੇ।
ਠੀਕ ਹੈ ਜੀ।
ਹਾਂਜੀ ਵੀਰ ਜੀ।
ਲਓ ਵੀ ਭਰਾਵੋ, ਇਹ ਗੱਲਬਾਤ ਸੀਗੀ ਅੱਜ, ਠੀਕ ਹੈ ਜੀ। ਇਸ ਵੀਡੀਓ ਦੇ ਵਿੱਚ ਇਹ ਅੱਜ ਐਨੀਮਲ ਆਪਾਂ ਤੁਹਾਨੂੰ ਦਿਖਾਉਣੇ ਸੀਗੇ। ਮਾਲ ਸੀਗਾ ਹੋਰ ਵੀ ਵਧੇਰੇ, ਦੋ ਚਾਰ ਨਗ ਜਿਹੜੇ ਆ ਵਿਕ ਗਏ ਆ, ਇਸ ਕਰਕੇ ਤਕਰੀਬਨ ਕੋਈ ਪੰਜ ਛੇ ਨਗਾਂ ਦੀ ਜਿਹੜੀ ਵੀਡੀਓ ਪਾਉਣੀ ਸੀ। ਤਕਰੀਬਨ ਹੁਣ ਜਿਹੜੇ ਮੌਜੂਦ ਆ ਚਾਰ ਪਸ਼ੂ ਆ, ਠੀਕ ਹੈ ਜੀ, ਚਾਰੇ ਵਹਿੜਾਂ ਨੇ, ਬਹੁਤ ਖੂਬਸੂਰਤ ਆ, ਚੰਗੇ ਸੋਹਣੇ ਪਿੰਡੇ, ਚੰਗੇ ਸੋਹਣੇ ਲੇਵੇ ਹਵਾਨੇ ਦੇ ਵਿੱਚ। ਸੋ ਕਰ ਲਿਓ ਸੰਪਰਕ। ਧੰਨਵਾਦ ਜਿੰਨੇ ਭਰਾਵਾਂ ਨੇ ਵੀਡੀਓ ਵੇਖੀ ਆ ਜਾਂ ਸ਼ੇਅਰ ਕੀਤੀ ਆ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।